ਬਾਈ ਸੀਰੇ ਕੋਲ ਇੱਕ ਆਪਾਂ ਵੀਡੀਓ ਬਣਾਈ ਆ, ਸ਼ਾਰਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰੇ ਪਸ਼ੂ ਦਿਖਾਊਂਗਾ ਜਿਹੜੀ ਆਪਾਂ ਵੀਡੀਓ ਦੇ ਵਿੱਚ ਦਿਖਾਏ ਆ। ਆਹ ਤਾਜੀ ਸੂਈ ਵਹਿੜ ਆ ਗਈ ਮਿੱਤਰੋ, ਮਗਰ ਬੱਚੀ ਹੈ ਇਹਦੇ, ਦੋ ਦੰਦ ਵਹਿੜ ਆ ਇਹ। ਕੱਦ ਕਾਠ ਕੰਨੋਂ ਜਿਹੜੀ ਹੈਗਾ ਫੁੱਲ ਕੱਦ ਕਾਠ ਤੇ ਫੁੱਲ ਬਰੀਡ ਵਾਲੀ ਤਾਜੀ ਸੂਈ। ਅੱਜ ਤਰੀਕ ਹੈਗੀ ਸਤਾਈ ਤੇ ਇਹ ਬਾਰਾਂ ਕੁ ਵਜੇ ਸੂਈ ਆ ਬਾਈ?
ਹਾਂ ਹਾਂ ਬਾਈ, ਦੁਪਹਿਰੇ ਬਾਰਾਂ ਕਿਲੋ।
ਤੇ ਦੁੱਧ ਜਿਹੜਾ ਹੈਗਾ ਨਾ ਮਿੱਤਰੋ, ਇਹ ਚੰਗਾ ਪਾ ਦੂਗੀ। ਬਾਕੀ ਅਡਰ ਦੀ ਕੁਆਲਿਟੀ ਦੇਖ ਲਓ, ਪਹਿਲਾ ਸੂਆ, ਦੋ ਦੰਦ, ਮਗਰ ਜਿਹੜੀ ਬੱਚੀ ਆ ਉਹ ਮੈਂ ਉਹ ਵੀ ਤੁਹਾਨੂੰ ਦਿਖਾ ਦਿੰਦਾ। ਇਹ ਤੁਸੀਂ ਨਾ ਬਹਿ ਜਾ ਬਹਿ ਜਾ ਹੋ ਜਾਊਗੀ। ਪਿੰਕ ਨੋਜ਼ ਵਾਲੀ ਬੱਚੀ ਆ ਇਹ, ਆਹ ਦੇਖ ਲਓ, ਬਾਹਲੇ ਚੰਗੇ ਸੀਮਨ ਦੀ ਬੱਚੀ ਆ, ਪਰ ਸੀਮਨ ਦਾ ਕੋਈ ਪਤਾ ਨਹੀਂ ਹੈਗਾ, ਬੱਚੀ ਦੇਖ ਕੇ ਪਤਾ ਲੱਗਦਾ ਵੀ ਇਹ ਬਾਕਮਾਲ ਸੀਮਨ ਦੀ ਬੱਚੀ ਹੈ। ਤੇ ਇੱਕ ਆ ਗਈ ਆਹ jersey ਕ੍ਰਾਸ ਬਹਿੜ, ਇਹਦਾ ਸੂਆ ਦੂਜਾ, ਤੋੜ ਕੇ ਦਿਖਾ ਦੇ। ਇੱਕ ਮੈਂ ਤੁਹਾਨੂੰ ਮੱਝ ਵੀ ਦਿਖਾਊਂਗਾ, ਪਹਿਲਾਂ jersey ਬੱਚੀ ਮੈਂ ਤੁਹਾਨੂੰ ਤੋੜ ਕੇ ਦਿਖਾ ਦਾਂ। ਇਹ ਆਹ ਦੇਖ ਲਓ, ਬਹੁਤ ਜ਼ਿਆਦੇ ਚੰਗੇ ਚਮਕ ਧਮਕ ਵਾਲੀ, ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਹੈ ਨਾ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ। ਬਾਕੀ ਥਣ ਲੱਗਿਆ ਜਿਹੜਾ ਲੇਵੇ ਨੂੰ ਉਹ ਬਹੁਤ ਜ਼ਿਆਦਾ ਚੰਗਾ। ਕਿੰਨਾ ਦੁੱਧ ਪਾ ਦੂ ਸੀਰੇ ਇਹ?
ਬਾਈ ਪਾਇਲਟ ਨੇ ਸਤਾਰਾਂ ਅਠਾਰਾਂ ਕਿਲੋ ਕੱਢਿਆ ਹੋਇਆ ਹਨਾ, ਵੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਜੇ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੇ ਦੂ।
ਠੀਕ ਆ। ਲੈ ਵੀ ਬਾਈ ਸੀਰੇ ਦਾ ਪਿੰਡ ਹੈਗਾ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਤੇ ਨੇੜੇ ਧੌਲਾ ਫੈਕਟਰੀ ਰਹਿ ਜਾਂਦੀ। ਇੱਕ ਬਾਈ ਕੋਲੇ ਮੱਝ ਆ, ਆਹ ਮੱਝ ਖੜੀ ਆ, ਇਹਦੇ ਹੁੰਦੀ ਹੈ ਮਿੱਤਰੋ ਤੀਜਾ ਸੂਆ, ਮੰਨ ਭਲਾ ਚੌਥਾ ਲਿਓ, ਹਫਤਾ ਇਹਦੀ ਕੱਚੀ ਆ। ਇਹ ਤੇਰਾਂ ਚੌਦਾਂ ਕਿਲੋ ਦੁੱਧ ਖੁੱਲਾ ਪਾਊਗੀ। ਤੇ ਆਹ ਮੱਝ ਆ ਗਈ, ਇੱਕ ਬਾਈ ਕੋਲੇ ਬੱਚੀ ਆ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਬਾਈ ਦਾ। ਇਹਦਾ ਰੇਟ ਜਿਹੜਾ ਹੈਗਾ ਬਾਈ ਹਜ਼ਾਰ ਰੁਪਈਆ। ਕਿਵੇਂ ਲੱਗੇ ਪਸ਼ੂ ਦੱਸਿਓ ਜਰੂਰ। ਧੰਨਵਾਦ ਸਾਰਿਆਂ ਦਾ।